ਸਰਨਾਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਇਸ ਪਿੰਡ ਦਾ ਇਤਿਹਾਸ ਇਹ ਹੈ ਜੀ ਇਹ ਬਜੀਦੇ ਖਾਂ ਜੋ ਸੂਬਾ ਸਰਹੰਦ ਕਹਿੰਦੇ ਨੇ ਜਿਨੇ ਸਹਬਜ਼ਾਦੇ ਨੂੰ ਨੀਹਾਂ ਦੇ ਵਿੱਚ ਜਨਾਇਆ ਸੀ ਇਹ ਉਸ ਦਾ ਵਸਾਇਆ ਹੋਇਆ ਇੱਕ ਸ਼ਹਿਰ ਸੀ ਜੀ ਜੋ ਕਿ ਗੁਰੂ ਮਹਾਰਾਜ ਦੇ ਬਚਨ ਹੋਏ ਬਜੀਦਿਆ ਤੇਰਾ ਸ਼ਹਿਰ ਘਰ ਕੋ ਹੋ ਜੂਗਾ ਨਾ ਹੈ ਬਧੂਗਾ ਨਾ ਘਟੂਗਾ ਇਹ ਇੱਥੇ ਚ ਚਾਰ ਘਰ ਚਲੇ ਜਾਂਦੇ ਨੇ ਤਾਂ ਦੋ ਘਰ ਆਉਂਦੇ ਨੇ ਤੇ ਉਸ ਦਾ ਆਬਦਾ ਬਣਾਇਆ ਹੈ ਕਿਲਾ ਵੀ ਇੱਥੇ ਜੀ ਸਾਡੇ ਪਿੰਡ ਅੱਜ ਵੀ ਕਿਲੇ ਆਲੇ ਵਜਦੇ ਨੇ ਇਸ ਸ਼ਹਿਰ ਦੇ ਚਾਰ ਦਰਵਾਜ਼ੇ ਸੀ ਸਾਡੇ ਬਜ਼ੁਰਗ ਦੱਸਦੇ ਸੀ ਚਾਰ ਗੇਟ ਰਾਤ ਨੂੰ ਬੰਦ ਹੋ ਜਾਂਦੇ ਸੀ ਤੇ ਰਾਤ ਨੂੰ ਉਸ ਤੋਂ ਬਾਅਦ ਕੋਈ ਆ ਨਹੀਂ ਸਕਦਾ ਸੀ ਸਵੇਰੇ ਗੇਟ ਖੁੱਲਦੇ ਸੀ ਸਵੇਰੇ ਚੰਗਤ ਬਾਹਰ ਜਾ ਸਕਦੀ ਸੀ ਜੋ ਕਿ ਇਸ ਸ਼ਹਿਰ ਇੰਨਾ ਗਰਕ ਹੋ ਗਿਆ ਵੀ ਸਾਡੇ ਪਿੰਡ ਦੇ ਵਿੱਚ ਮੈਨੂੰ ਨਹੀਂ ਲੱਗਦਾ ਵੀ ਕਿਸੇ ਨੇ ਕੋਈ ਅੱਜ ਤੱਕ ਰੋੜੀ ਬਾਹਰੋਂ ਮੁੱਲ ਲਿਆ ਕੇ ਦੇਖੀ ਹੋਗੀ ਜਿੱਥੋਂ ਮਰਜੀ ਪੱਟ ਲੋ ਇੰਨੀ ਰੋੜੀ ਨਿਕਲਦੀ ਆ ਜੀ ਖੁਦ ਮੇਰੇ ਤਾਇਆ ਜੀ ਸੀ ਚੰਨਣ ਸਿੰਘ ਉਹਨਾਂ ਨੇ ਇਹਦੇ ਨਾਲ ਆਪਣੇ ਉਹਨਾਂ ਦੇ ਜਗਾ ਦੇ ਥੋਂ ਪੱਟਿਆ ਤਾਂ ਉਥੋਂ ਸਰੋਵਰ ਦੀਆਂ ਪੌੜੀਆਂ ਨਿਕਲੀਆਂ ਨੇ ਆਪਣੇ ਨੇੜੇ ਨਾਬਾ ਗੁਰਦੁਆਰਾ ਘੋੜਿਆਂ ਵਾਲਾ ਸਾਹਿਬ ਉੱਥੇ ਅਸੀਂ ਕਈ ਟਰਾਲੀਆਂ ਇੱਟਾਂ ਦੀ ਸਿੱਟ ਕੇ ਆਏ ਹਾਂ ਜਿੱਥੋਂ ਭਰ-ਭਰ ਕੇ ਇਹ ਮਸਜਿਦ ਉਹਦੀ ਬਣਾਈ ਹੋਈ ਸੀ ਜੀ ਜੋ ਕਿ ਇਹਦੀ ਇੱਟਾਂ ਸਾਰੀਆਂ ਸਰਹੰਦ ਤੋਂ ਆਈਆਂ ਸੀ ਇੱਕ ਦੂਜੇ ਦੇ ਹੱਥੀ ਇੱਕ ਦੂਜੇ ਨੂੰ ਫੜ ਤੇ ਅਸੀਂ ਇਹਦੀ ਸੇਵਾ ਸੰਭਾਲ ਕਰ ਰਹੇ ਹਾਂ ਜੀ ਜਦੋਂ ਸਾਡੇ ਬਜ਼ੁਰਗ 47 ਦੇ ਵਿੱਚ ਹੱਲੇ ਪਏ ਨੇ ਉਸ ਟਾਈਮ ਬਜ਼ੁਰਗਾਂ ਨੇ ਆ ਕੇ ਇੱਥੇ ਮਹਾਰਾ ਪ੍ਰਕਾਸ਼ ਕਰਿਆ ਜਿੱਥੇ ਨੇੜੇ ਤੇੜੇ ਕਹਿੰਦੇ ਗੁਰੂ ਘਰ ਨਹੀਂ ਹੈਗਾ ਸੀ ਇੱਥੇ ਬਾਣੀ ਦਾ ਇੰਨਾ ਪ੍ਰਭਾਵ ਹੋ ਗਿਆ ਜੀ ਚਲੋ ਪਹਿਲਾਂ ਵੀ ਉਹ ਨਵਾਜ਼ਾ ਦਾ ਕਰਦੇ ਸੀ ਉਹ ਵੀ ਇੱਕ ਰੱਬ ਦਾ ਨਾਮ ਲੈਂਦੇ ਸੀ ਵੀ ਅੱਜ ਜੇ ਕੋਈ ਵੀ ਕੋਈ ਮਨੋ ਕਾਮਨਾ ਲੈ ਕੇ ਆਵੇ ਇੱਥੇ ਪੂਰੀਆਂ ਹੁੰਦੀਆਂ ਨੇ ਜੀ ਦਸਵੀਂ ਨੂੰ ਇੱਥੇ ਮਨਾਉਂਦੇ ਆ ਸੀ ਦਸਵੀਂ ਨੂੰ ਭਰੀ ਜਾਂਦੀ ਆ ਕਈਆਂ ਦੇ ਕਿਰਪਾ ਵੀ ਹੋਈਆਂ ਨੇ ਮਾਲਕ ਦੇ ਆ ਜੋ ਕਿ ਮਨੋ ਕਾਮਨਾ ਲੈ ਕੇ ਆਉਂਦੇ ਨੇ ਜੀ ਤੇ ਸਾਡੇ ਬਜ਼ੁਰਗ ਮੇਰੇ ਬਾਪੂ ਜੀ ਸਰਦਾਰ ਨੌਨਿਆਰ ਸਿੰਘ ਉਹ ਇ ਪੈਸੇ ਕਰਕੇ ਇਹ ਦਰਬਾਰ ਸਾਹਿਬ ਬਣਾਇਆ ਜੀ ਸਾਡੀ ਤਾਂ ਇਹ ਮੰਗ ਆ ਜੀ ਕਿ ਇਹਨੂੰ ਸਰਕਾਰ ਕੋਈ ਗੌਰ ਕਰੇ ਜਾਂ ਸ਼੍ਰੋਮਣੀ ਕਮੇਟੀ ਜਾਂ ਕਾਰਸੇਵਾਲੇ ਮਹਾਂਪੁਰਸ਼ ਗੌਰ ਕਰਨ ਵੀ ਇਤਿਹਾਸ ਨੂੰ ਜਾਇਆ ਜਾਵੇ ਤੇ ਲੋਕਾਂ ਤੱਕ ਪਹੁੰਚਾਇਆ ਜਾਵੇ ਤਾਂ ਸੰਗਤ ਨੂੰ ਪਤਾ ਲੱਗੇ ਜੀ ਇਹ ਚੀਜ਼ ਇਹ ਤਿੰਨ ਗੁਮਟਾਾਂ ਦੀ ਮਸਜਿਦ ਇੱਕੋ ਹੀ ਦੀ ਜੀ ਉਹ ਸਾਰ ਨਾਲ ਵੱਡਾ ਰਾਜਾ ਸੀ ਸੂਬਾ ਸਰਾਂ ਦਾ ਜਿਹੜਾ ਸੀ ਉਹਨੇ ਇੱਕੋ ਹੀ ਮਸਜਿਦ ਬਣਾਈ ਸੀ ਜੀ ਆਪਣੇ ਮੈਨੂੰ ਤਾਂ ਲੱਗਦਾ ਨਹੀਂ ਕਿਤੇ ਹੋਊਗੀ ਤਿੰਨ ਗੁਮਟਾਾਂ ਦੀ ਮਸਜਿਦ ਆਮ ਇੱਕ ਗੁਮਟਾਾਂ ਵਾਲੀ ਮਸਜਿਦ ਕਈ ਜਗ੍ਹਾ ਤੇ ਬਣੀਆਂ ਹੁੰਦੀਆਂ ਨੇ ਇਹ ਤਿੰਨ ਗੁਮਟਾਾਂ ਵਾਲੀ ਸਿਰਫ ਇੱਕੋ ਹੀ ਬਣੀ ਹੋਈ ਹੈ ਤੇ ਉਹਨੇ ਹੋਰ ਕੋਈ ਮਸਤੀ ਤੇ ਨਹੀਂ ਬਣਾਈ ਹੈਗੀ ਇਹ ਵੱਡੀ ਮਸਤੀ ਤੇ ਇੱਕੋ ਹੀ ਹੈ ਜੀ ਇਹ ਗੁਰੂ ਸਾਹਿਬ ਨਹੀਂ ਜਾਈ ਜੀ ਉਹਨਾਂ ਦੇ ਬਚਨ ਹੋਏ ਸੀ ਵੀ ਤੇਰਾ ਸ਼ਹਿਰ ਬਚਾਇਆ ਹੋਇਆ ਹੈ ਗਰਕ ਹੋਊਗਾ ਗਰਕ ਹੋਇਆ ਵੀ ਹੈ ਜੀ ਜਿੱਥੋਂ ਮਰਜੀ ਆਪਾਂ ਪੱਟ ਸਕਦੇ ਹਾਂ ਇੱਟਾਂ-ਇੱਟਾਂ ਨਿਕਲਦੀਆਂ ਨੇ ਜੀ ਇਹ ਖੁੱਦ ਸਾਡੇ ਬਜ਼ੁਰਗ ਮੇਰੇ ਪਿਤਾ ਜੀ ਇੱਥੇ ਸੇਵਾ ਕਰਦੇ ਹੁੰਦੇ ਸੀ ਉਹਨਾਂ ਤੇ ਇੰਨੀ ਬਖਸ਼ਿਸ਼ ਹੋ ਗਈ ਤੇ ਜਦੋਂ ਉਹਨਾਂ ਨੇ ਸਰੀਰ ਛੱਡਿਆ ਇੱਕ ਹਫ਼ਤਾ ਪਹਿਲਾਂ ਦੱਸਤਾ ਵੀ ਮੈਨੂੰ ਮਹਾਰਾਜ ਲੈਣ ਆਏ ਨੇ ਸਾਰਾ ਕੁਝ ਆਪ ਦੱਸ ਕੇ ਕਰਾ ਕੇ ਗਏ ਨੇ ਵੀ ਮੇਰਾ ਫਰਾਂ ਨੇ ਦਸਵੀਂ ਤੋਂ ਮੈਂ ਪਹਿਲਾਂ-ਪਹਿਲਾਂ ਚਲੇ ਜਾਣਾ ਸਾਰੇ ਸੰਗਤਾਂ ਨੂੰ ਮਿਲ ਕੇ ਆਏ ਇਕੋ ਜਿਆਦੇ ਉਹ ਨਹੀਂ ਕਰਨਾ ਹੈਗਾ ਜੀ ਰੀਤੀ ਰਿਵਾਜ ਜੀ ਤੁਸੀਂ ਕਿੰਨੇ ਟਾਈਮ ਤੋਂ ਸਾਮ ਸੰਭਾਲ ਕਰਦੇ ਹੋ ਇਸ ਚੀਜ਼ ਦੀ ਇਸ ਦੇ ਪਹਿਲਾਂ ਸਾਡੇ ਬਜ਼ੁਰਗ ਕਰਦੇ ਸੀ ਹੁਣ ਅਸੀਂ ਕਰਦੇ ਆਂ ਜੀ ਸੇਵਾ ਸੰਭਾਲ ਜਿੰਨੀ ਕੁ ਹੁੰਦੀ ਹੈ ਜੀ ਕਿੰਨੀ ਵਾਦੀ ਆ ਪਿੰਡ ਦੀ ਵਾਦੀ ਹੈਗੀ ਜੀ 7 750 ਵੋਟ ਆ ਜੀ ਸਾਡੇ ਪਿੰਡ ਦੇ ਹਾਂ ਜੀ ਹਜ਼ਾਰਾਂ ਦੀ ਵਾਦੀ ਨਹੀਂ ਵਧੀ ਘਟ ਨਹੀਂ ਜੀ ਇਹ ਤਾਂ ਜਦ ਬਾਅਦ ਘਟ ਜਾਂਦੀ ਆ ਵਾਦੀ ਨਹੀਂ ਹੈਗੀ ਜੀ ਹਾਂ ਜੀ ਇਹ ਘਟਦੀ ਹੋ ਜਾਂਦੀ ਆ ਜੀ ਜਿਹੜਾ ਸ਼ਰਾਬ ਦਿੱਤਾ ਉਹਦਾ ਹੀ ਆ ਉਹਦਾ ਹੀ ਆ ਜੀ ਸ਼ਰਾਬ ਮਿਲਿਆ ਜੀ ਪਿੰਡ ਨੂੰ ਇਹ ਹਾਂ ਜੀ ਚਲੋ ਹੁਣ ਕਿਰਪਾ ਹੋ ਗਈ ਬਾਣੀ ਦਾ ਪ੍ਰਭਾਵ ਹੋ ਗਿਆ ਲੰਗਰਾਂ ਦੀ ਸੇਵਾ ਹੋ ਗਈ ਹੋਰ ਹੋ ਗਈ ਉਹਦੇ ਨਾਲ ਕਿਰਪਾ ਹੋਣ ਲੱਗੀ ਕੁਝ ਫਰਕ ਪੈਣ ਲੱਗਾ ਜੀ ਕੋਈ ਐਡਾ ਸਾਡੇ ਪਿੰਡ 'ਚ ਕੋਈ ਐਡਾ ਉਹ ਨਹੀਂ ਹੈਗਾ ਜੀ ਜਿਆਦਾ ਵੀ ਤਗੜੇ ਲੋਕ ਨੇ ਮੀਡੀਅਮ ਜੀ ਲੋਕ ਨੇ ਵੀ ਜਿੰਨੀ ਕਿ ਸੇਵਾ ਹੁੰਦੀ ਓਨੀ ਕਿ ਸੇਵਾ ਕਰਦੇ ਨੇ ਜੀ ਸਾਡੀ ਕੋਸ਼ਿਸ਼ ਆ ਵੀ ਇਹਦਾ ਵੱਧ ਤੋਂ ਵੱਧ ਇਤਿਹਾਸ ਕਿ ਫੋਲਿਆ ਜਾਵੇ ਵੀ ਜਿਵੇਂ ਆਪਣੇ ਆਪਣੇ ਫੱਦੇਗੜ ਸਾਹਿਬ ਉੱਥੇ ਸਿੱਧੀ ਸਿੰਘਾਂ ਜੋੜ ਮੇਲੇ ਭਰਦੇ ਨੇ ਵੀ ਇੱਥੇ ਸਿੰਘਾਂ ਸਿੱਧਾਂ ਦੇ ਜੋੜ ਮੇਲੇ ਭਰੇ ਜਾਣ ਪਤਾ ਲੱਗੇ ਵੀ ਇੱਥੇ 90 ਤੋਂ ਸਿਰਫ 8 ਕਿਲੋਮੀਟਰ ਦੀ ਦੂਰੀ ਤੇ ਪਿੰਡ ਆ ਜੀ ਬਜੀਤਪੁਰ ਜੀ ਹੈ ਲੋਕਾਂ ਨੂੰ ਇਤਿਹਾਸ ਪਤਾ ਲੱਗੇ ਜੀ ਇਸ ਚੀਜ਼ ਦਾ ਇਹ ਪ੍ਰਾਣੀ ਮਸਜਿਦ ਹੈ ਬਜੀਦੇਖਾਂ ਦੇ ਟਾਈਮ ਦੀ ਬਜੀਦੇਖਾਂ ਨੇ ਜਿਵੇਂ ਭਾਈ ਸਾਹਿਬ ਨੇ ਦੱਸਿਆ ਵੀ ਹੱਥ-ਪੋਹ ਸੀਟਾਂ ਫੜਾਈਆਂ ਇੱਥੇ ਪਚਾਈਆਂ ਬਣਵਾਈਆਂ ਹਕੂਮਤ ਦਾ ਰਾਸ ਜੋ ਮਰਜ਼ੀ ਕਰ ਸਕਦੇ ਸੀਗੇ ਇਸੇ ਬਜੀਦੇਖਾਂ ਨੇ ਹੀ ਸਾਡੇ ਛੋਟੇ ਸਹਬਜ਼ਾਦਿਆਂ ਨੂੰ ਸਰੰਦ ਚ ਨੀਹ ਸਚ ਨਾਇਆ ਸੀਗਾ ਇਹ ਉਹਦਾ ਸ਼ਹਿਰ ਹੈ ਉਹਦਾ ਇੱਥੇ ਕਿਲਾ ਕੱਚਾ ਮੈਂ ਦੇਖਿਆ ਆਪ ਆਪ ਦੇਖੀ ਦੇਖਿਆ ਤੇ ਹੁਣ ਤਾਂ ਉੱਥੇ ਵੈਸੇ ਮਤਲਬ ਲੋਕਾਂ ਨੇ ਘਰ ਪਾਏ ਹੋਏ ਨੇ ਉਹ ਕਿਲਾ ਟਾਇ ਟੂ ਗਿਆ ਤੇ ਇਤਿਹਾਸ ਇਹਦਾ ਬਹੁਤ ਡੂੰਘਾ ਹੈ ਇਹ ਸ਼ਹਿਰ ਸੀ ਬਜੀਦਾਬਾਦ ਇਹ ਗਰਕ ਵੀ ਹੋ ਚੁੱਕਿਆ ਪਹਿਲਾਂ ਪਤਾ ਨਹੀਂ ਕਿੰਨੀ ਵਾਰੀ ਹੋ ਚੁੱਕਿਆ ਥਲੋਂ ਪਟੋ ਤਸਰੰਦੀਟਾ ਨਿਕਲਣ ਗਿਆ ਤਸਰੰਦੀਟਾ ਕਹਿੰਦੇ ਸਾਡੇ ਇੱਥੇ ਕਿ ਕੁਮਾਰੂ ਵੀ ਕਹਿੰਦੇ ਨੇ ਤਾਂ ਆਪ ਕਹਿੰਦਾ ਜਿੰਨਾ ਡੂੰਗਾ ਇਹਨੂੰ ਫਰੋਲਾਂਗੇ ਤੇ ਹਾਸ ਡੂੰਗਾ ਚਲੇ ਜਾਂਦਾ ਇਹ ਜਿਹੜਾ ਜਰਨੈਲ ਸਿੰਘ ਹੈ ਜੀ ਆਪਣੇ ਕੋਲੇ ਖੜਾ ਹੈ ਇਹਦਾ ਜਿਹੜਾ ਪਰਦਾਦਾ ਸੀ ਦਾਦੇ ਦਾ ਵੀ ਦਾਦਾ ਮਤਲਬ ਦੱਸਿਆ ਜਾਂਦਾ ਵੀ ਉਸ ਸੰਸਾਰ ਨੇ ਵੀ ਇੱਥੇ 25 ਪੈਸੇ ਦੇ ਦੀ ਹਿਸਾਬ ਨਾਲ ਦਿਹਾੜੀ ਕਰੀ ਐ ਮੇਰੀ ਕੁਛ ਟਾਈਮ ਪਹਿਲਾਂ ਗੱਲ ਹੋਈ ਸੀਗੀ ਇਹਦੇ ਪਿਤਾ ਜੀ ਨਾਲ ਉਹ ਕਹਿੰਦਾ ਵੀ ਸਾਡੇ ਪਰਦਾਦੇ ਨੇ ਇੱਥੇ 25 ਪੈਸੇ ਦਿਹਾੜੀ ਕਰੀ ਐ ਸ਼ੀਆ ਨੇ ਮਿਸਤਰੀ ਨੂੰ ਦਿਆ ਕਰਦੇ ਸੀਗੇ ਤੇ ਚਵਾਨੀ ਕਹਿੰਦੇ ਮਜ਼ਦੂਰ ਨੂੰ ਦਿਆ ਕਰਦੇ ਸੀ ਉਹ ਸਮੇਂ ਚ ਤੇ ਇਹ ਇਤਿਹਾਸ ਜਿਹੜਾ ਜਿੰਨਾ ਜਿੰਨਾ ਆਪਾਂ ਡੂੰਗਾ ਚਲੇ ਜਾਵਾਂਗੇ ਉਨੇ ਡੂੰਗਾ ਇਹਦਾ ਜ਼ਸਾਈ ਜਾਣਾ ਐ ਇੱਥੇ ਜਿਹੜੇ ਸਾਡੇ ਲੋਕ ਸੀਗੇ ਪਾਕਿਸਤਾਨ ਚੋਂ ਆਏ ਹੋਏ ਸਭ ਤੋਂ ਪਹਿਲਾਂ ਆ ਕੇ ਗੁਰੂ ਘਰ ਅਸੀਂ ਬਣਾਇਆ ਇਹ ਮਾਝੇ ਵਿੱਚ ਹਾਂ ਮਾਝੇ ਦੇ ਵਿੱਚ ਅਸੀਂ ਮਹਾਰਾਜ ਦੀ ਵੀਰ ਪ੍ਰਕਾਸ਼ ਕਰੀ ਸਭ ਤੋਂ ਪਹਿਲਾਂ ਇੱਥੇ ਮੇਰੇ ਦਾਦਾ ਜੀ ਗ੍ਰੰਥੀ ਸੀ ਉਸ ਤੋਂ ਬਾਅਦ ਮੇਰੇ ਪਿਤਾ ਜੀ ਮੇਰ ਸਿੰਘ ਗ੍ਰੰਥੀ ਸੀ ਉਸ ਤੋਂ ਬਾਅਦ ਮੇਰਾ ਭਰਾ ਕਰਮਜੀਤ ਸਿੰਘ ਉਹ ਗ੍ਰੰਥੀ ਸੀ ਅੱਜ ਕੱਲ ਸੇਵਾ ਅਮਰਜੀਤ ਸਿੰਘ ਇੱਥੇ ਕਰ ਰਹੇ ਨੇ ਇਸ ਪਿੰਨ ਨੂੰ ਇਹ ਸ਼ਰਾਪ ਦਿੱਤਾ ਸੀ ਕਿ ਵੀ ਇਹ ਬੱਤੇ ਆਰ ਕਟੂਗਾ ਨਹੀਂ ਬੱਦੂ ਆਰ ਕਟੂ ਨਹੀਂ ਇੰਨਾ ਹੀ ਰਹੂਗਾ ਜਿਵੇਂ ਹੈਗਾ ਜਿਉਂਦਾ ਤਿਉਂ ਰਹੂਗਾ ਪਰ ਹੁਣ ਇੱਥੇ ਵੈਸੇ ਪਹਿਲਾਂ ਕੱਚੇ ਮਕਾਨ ਮੈਂ ਆਪ ਦੇਖੇ ਨੇ ਹੈਗੇ ਸੀ ਹੁਣ ਤਾਂ ਕੱਚੇ ਖਤਮ ਹੋ ਗਏ ਹਰ ਇੱਕ ਇਨਸਾਨ ਨੇ ਪੱਕੇ ਲੈਂਟਰ ਪਾ ਲਏ ਪਿੰਡ ਵਧੀਆ ਠੀਕ ਹੈ ਜਿਉਂ-ਜਿਉਂ ਇੱਥੇ ਬਾਣੀ ਪੜੀ ਜਾਂਦੀ ਹੈ ਤਿਉਂ-ਤਿਉਂ ਸੁਧਾਰ ਹੋ ਜਾਂਦਾ ਕਿਉਂਕਿ ਜਿੰਨੀ ਸੰਗਤ ਆ ਸਾਡੇ ਨਗਰ ਦੀ ਸਾਰੀ ਗੁਰੂ ਘਰ ਨਾਲ ਜੁੜੀ ਹੋਈ ਹੈ 1947 ਚ ਇੱਥੇ ਪਿੰਡ ਵਸੇ ਸੀ ਇਹ ਇਹ 1947 ਚ ਆਸੀਂ ਆਏ ਸੀ ਸ਼ਹਿਰ ਤਾਂ ਇਹ ਪਹਿਲਾਂ ਹੀ ਵਸਿਆ ਹੋਇਆ ਸੀਗਾ ਜੀ ਪਹਿਲਾਂ ਵਸਿਆ ਜਿਹੜੇ ਸਾਡੇ ਰਫੂਜੀ ਲੋਕ ਸੀਗੇ 1947 ਤੇ ਇੱਥੇ ਸਾਨੂੰ ਆ ਕੇ ਜੋ ਅਲਾਟਮੈਂਟਾਂ ਹੋਈਆਂ ਘਰਾਂ ਦੀਆਂ ਜਾਂ ਜਾਇਦਾਦਾਂ ਦੀਆਂ ਇਹ ਪਿੰਡ 'ਚ ਹੋਈਆਂ ਸੀਗੀਆਂ ਸਰਨਦੀਪਤਾ ਦਾ ਕੀ ਤੁਸੀਂ ਇਹ ਗੱਲ ਸਰਨਦੀਪਤਾ ਦਾ ਇਹ ਹੈ ਜੀ ਸਰਨਦੀਪਤਾ ਜੋ ਆਪਾਂ ਟੋੜ ਪੱਟਾਂਗੇ ਤਾਂ ਥੱਲੋ ਸਰਨਦੀਪਤਾ ਨਿਕਲਦੀਆਂ ਨੇ ਮਕਾਨਾ ਜੋ ਹਜੇ ਵੀ ਮੇਰੇ ਕੋਲ ਘਰ ਉੱਟਿਆ ਹੋਇਆ ਉਹ ਮੌਜੂਦ ਖੜਾ ਹੈ ਤਾਂ ਉਹ ਥੱਲੋ ਸਰਨਦੀਪਤਾ ਹੀ ਨਿਕਲਿਆ ਹਜੇ ਵੀ ਪਈਆਂ ਨੇ ਪਿੱਛੇ ਕਿਲਾ ਸੀ ਉਹ ਸਰਨਦੀਪਤਾ ਦਾ ਸੀਗਾ ਸਰਨਦੀਪਤਾ ਆਪਾਂ ਢਾ ਕੇ ਲੋਕਾਂ ਨੇ ਹੁਣ ਉੱਥੇ ਮਕਾਨ ਬਣਾ ਲਏ ਆਪਣੇ ਆਪਣੇ ਕੋਠੀਆਂ ਪਾ ਲੀਆਂ ਤੇ ਸਰੰਦੀਟ ਬਹੁਤ ਜ਼ਿਆਦਾ ਹੈ ਹੁਣ ਵੀ ਜਦੋਂ ਪਟੋਕ ਤਾਂ ਸਰੰਦੀਟ ਹੀ ਨਿਕਲਦੀ ਹੈ ਇਹ ਇੱਕ ਆ ਕਾਫੀ ਵੱਡਾ ਇਤਿਹਾਸ ਹੈ ਹਾਂਜੀ ਇਤਿਹਾਸ ਇਹ ਸ਼ਹਿਰ ਸੀ ਜੀ ਬੜਾ ਵੱਡਾ ਇਹ ਇਤਿਹਾਸ ਐਡਾ ਡੂੰਘਾ ਕਿ ਸ਼ਹਿਰ ਬਹੁਤ ਵੱਡਾ ਸੀ ਇੱਥੋਂ ਗਰਕ ਹਾਂ ਇਹ ਜਦੋਂ ਗਰਕ ਹੋ ਗਿਆ ਤਾਂ ਇਹ ਇਹ ਹਜੇ ਵੀ ਬਾਹਰੋਂ ਖੇਤਾਂ ਤੋਂ ਸਰੰਦੀਟਾਂ ਹਮੇਂ ਨਿਕਲਦੀਆਂ ਨੇ ਇੱਥੇ ਬਕਾਇਦਾ ਪਿੰਡ ਦੇ ਵਿੱਚ ਪਰਲੇ ਪਾਸੇ ਇੱਕ ਮਸੀਤਾਂ ਵਾਧੀਆਂ ਸੀਗੀਆਂ ਉਹ ਵੀ ਮੈਂ ਦੇਖੀਆਂ ਨੇ ਇੱਥੇ ਇੱਕ ਕੰਜਰੀ ਦੀ ਸਮਾਦ ਸੀਗੀ ਉਹ ਵੀ ਮੈਂ ਦੇਖੀ ਐ ਇਤਿਹਾਸ ਚ ਬਸ ਇਹੀ ਬਚਿਆ ਇਤਿਹਾਸ ਚ ਬਸ ਇਹੀ ਬਚਿਆ ਜਿਹੜਾ ਅਸੀਂ ਸਾਫ ਸੰਭਾਲੇ ਦਾ ਕਰ ਰਹੇ ਆ ਮਸਜਿਦ ਦਾ ਅਸੀਂ ਰੰਗ ਰੋਗਰਨ ਕਰਾਉਨੇ ਆ ਜਿੱਥੋਂ ਕਿ ਜੇ ਗਿਰ ਜਾਂਦੀ ਆ ਉਥੇ ਇੱਟਾਂ ਲਾ ਕੇ ਆ ਸੀ ਸਰਨਜੀਤ ਤਾਂ ਹਾਂ ਜੀ ਪਰ ਸਾਡੇ ਪਿੰਡ ਹੈ ਨਹੀਂ ਮੁਸਲਮਾਨ ਇੱਥੇ ਕੋਈ ਸਾਨੂੰ ਇਹ ਸਾਰਾ ਜਿਹੜਾ ਦੇਖ ਰੇਖਾ ਹੈ ਇਹ ਗੁਰੂ ਮਹਾਰਾਜ ਦੇ ਬਚਨ ਨੇ ਉਹਨਾਂ ਤੇ ਅਸੀਂ ਚੱਲ ਰਹੇ ਆ ਜੀ ਉਸ ਵਕਤ ਦੀਆਂ ਜੇਸ ਟਾਈਮ ਕੇ ਬਜੀਦੇਖਾਂ ਦਾ ਰਾਤ ਸੀਗਾ ਬਜੀਦੇਖਾਂ ਨੇ ਇੱਥੇ ਬਣਵਾਈ ਸੀ ਬਜੀਦੇਖਾਂ ਨੇ ਇਹ ਮਾਤੇ ਦਾ ਆ ਮਥਾ ਟੇਕਿਆ ਕਰਦਾ ਸੀ ਕਿਲੇ ਚ ਮਤਲਬ ਇਤਿਹਾਸਾ ਦਾ ਰਹਿੰਦੇ ਸੀ ਸ੍ਰੋਮਨੀ ਕਮੇਟੀ ਚੋਂ ਇਹ ਮੰਗ ਕਰਦੇ ਆਂ ਇਹਦਰ ਧਿਆਨ ਦਿੱਤਾ ਜਾਵੇ ਇਹਦੇ ਕਿ ਨਹੀਂ ਵੀ ਜੇ ਅਗਰ ਕੋਈ ਇਤਿਹਾਸ ਖੋਲਿਆ ਜਾਵੇ ਤਾਂ ਇਹਦਾ ਕੋਈ ਹੂ ਡੂੰਗਾ ਇਤਿਹਾਸ ਨਿਕਲ ਸਕਦਾ ਤੇ ਜੋ ਇਨੀ ਕਿ ਸਾਡੇ ਤੋਂ ਕੋਸ਼ਿਸ਼ ਹੋਈ ਐ ਇਸ ਤਾਂ ਸੰਭਾਲ ਕਰੀ ਰਿਹਾ ਹੈ ਇਹਦਾ ਇਤਿਹਾਸ ਪੁਰਾਣੇ ਦੱਸਦੇ ਨੇ ਜੀ ਇਹ ਕਹਿੰਦੇ ਵਜੀਦਾ ਖਾਨ ਤੇ ਜਿਹੜਾ ਸਰੰਦ ਦਾ ਨਵਾਬ ਉਸ ਦਾ ਇਹ ਸ਼ਹਿਰ ਤੇ ਤੇ ਇਸ ਦੇ ਚਾਹ ਦਰਵਾਜੇ ਸੀ ਤੇ ਬਹੁਤ ਵੱਡਾ ਇਹਦਾ ਨਾਮ ਪਹਿਲਾਂ ਵਜੀਦਾਵਾਤ ਤੇ ਤੋਂ ਜੋ ਹੌਲੀ ਹੌਲੀ ਪੈ ਕੇ ਇਹਦਾ ਨਾਮ ਵਜੀਦਪੁਰ ਪੈ ਗਿਆ ਪਿੰਡ ਦਾ ਨਾਮ ਜੋ ਮਾਸਜ ਦਾ ਉਹਨੇ ਸਰਹੰਦ ਤੋਂ ਲੈ ਕੇ ਇਤਨੀ ਹਕੂਮਤ ਦਾ ਰਾਜ ਤੀ ਤੇ ਉਹਨੇ ਆਪਣੇ ਇੱਟਾਂ ਜੋ ਫੜਾਈਆਂ ਇਹਦਾ ਇੱਕ ਦੂਜੇ ਨਾਲ ਹੱਥੀ ਫੜਾ ਕੇ 40 ਕਿਲੋਮੀਟਰ ਦਾ ਪਿੰਡ ਤਿਆਰ ਕੀਤਾ ਸੀ ਕੋਈ ਬੇਟੇ ਨਹੀਂ ਹੈਗਾ ਵੀ ਕੋਈ ਏਟਾ ਰੱਖ ਲਊਗਾ ਇਸ ਕਰਕੇ ਨਾ ਇਹਦੇ ਮਾਰੇ ਸਾਰੀ ਇਸਤਾਲ ਨਾਲ ਹੋਈਆ ਵੀ ਕਹਿੰਦੇ ਏਟਾ ਛੋਟੀਆਂ ਦੀਆਂ ਤੇ ਟਾਈਮ ਬਹੁਤ ਲੱਗੇ ਦੀ ਇਸ ਨੂੰ ਤੇ ਇਸ ਦਾ ਮਰ ਕੇ ਚਾਰ ਕਿਲੇ ਤੇ ਜੋ ਅਜੇ ਵੀ ਕਲਾਮ ਦੇ ਨਾਮ ਤੇ ਮੌਜੂਦ ਨੇ ਤੇ ਬਾਕੀ ਸਰੋਵਰ ਬਣਿਆ ਤੇ ਉਸ ਦਾ ਬਾਕੀ ਸਾਲੋ ਹੈ ਪੁਰਾਣਾ ਰਿਆਸਤ ਦਾ ਸ਼ਹਿਰ ਆ ਉਹ ਬੱਚੇ ਛੋਟੇ ਤੋਂ ਜੋ ਸਹਿਜ ਦੇ ਜਿਵੇਂ ਬਾਬਾ ਜੋਰਾਫਾਲ ਸਿੰਘ ਤੇ ਬਾਬਾ ਹਤੇ ਸਿੰਘ ਜੀ ਉਹਨਾਂ ਨੂੰ ਨਹੀਂ ਸ਼ਹੀਦ ਕੀਤਾ ਤੇ ਗੁਰੂ ਗੋਬਿੰਦ ਸਿੰਘ ਨੇ ਉਹਨਾਂ ਦਾ ਇਹ ਤੱਕ ਕੇ ਉਹਦੇ ਨਗਰ ਨੂੰ ਸਰਾਫ ਦਿੱਤਾ ਤੇ ਵੀ ਵਜੀਦਾ ਤੇਰਾ ਸ਼ਹਿਰ ਬਧੂਗਾ ਨਹੀਂ ਤੇ ਘਟੂਗਾ ਇਸ ਕਰਕੇ ਅੱਜ ਇਹਦਾ ਪਿੰਡ ਦਾ ਨਾਮ ਤੇ ਰਹਿ ਗਿਆ ਇਹ ਇਹ ਪਿੰਡ ਉਹ ਤੋਂ ਬਹੁਤ ਵਧੀਆ ਘਟਿਆ ਨਹੀਂ ਉੱਥੇ ਹੀ ਨਾ ਘਟ ਰਿਹਾ ਜੀ ਉਹ ਦਿਨੋਂ ਦੇ ਨਹੀਂ ਘਟ ਰਿਹਾ ਹਾਂਜੀ ਵੱਧ ਨਹੀਂ ਰਿਹਾ ਨਾ ਵੱਧ ਨਹੀਂ ਰਿਹਾ ਜੀ ਵਜੀਦਾ ਖਾਨ ਇੱਥੇ ਰਹਿੰਦਾ ਸੀ ਉਹ ਵਜੀਦਾ ਖਾਨ ਇਕੱਲਾ ਦੀਸ ਸੀ ਇਕੱਲਾ ਸੀ ਉਹਦਾ ਹਾਂਜੀ ਇਹ ਫਿਰ ਬਾਅਦ ਚ ਨਾ ਪਿੰਡ ਵਾਸੀਆਂ ਨੇ ਇਕੱਠੇ ਹੋ ਕੇ ਤੇ ਮਹਾਰਾਜ ਪ੍ਰਕਾਸ਼ ਕਰ ਲਿਆ ਸੀ ਫਿਰ ਕਈ ਸਾਲ ਮਹਾਰਾਜ ਪ੍ਰਕਾਸ਼ ਰਿਹਾ ਤੇ ਹੁਣ ਇਸ ਦੇ ਨਾਲ ਹੀ ਗੁਰਦੁਆਰਾ ਸਾਹਿਬ ਨਵਾਂ ਇਮਾਰਤ ਤਿਆਰ ਕਰਕੇ ਉਧਰ ਪ੍ਰਕਾਸ਼ ਕਰਤਾ ਜੀ